ਮੋਹਨ ਭਾਗਵਤ ਜੋ ਕਹਿ ਰਿਹਾ, ਜਿਸ ਸੀਟ ਤੇ ਬੈਠਾ ਉਹ, ਕਿ ਉਹ ਅਜਿਹੀਆਂ ਦਹਿਸ਼ਤਗਰਦ, ਅੱਤਵਾਦੀ ਅਤੇ ਲੋਕਾਂ ਦਾ ਬਿਨਾਂ ਕਿਸੇ ਗੱਲ ਤੋਂ ਖੂਨ ਬਹਾਉਣ ਵਾਲੀਆਂ ਭੀੜਾਂ, ਬਲਾਤਕਾਰ ਕਰਨ ਵਾਲੀਆਂ ਭੀੜਾਂ, ਬੱਚਿਆਂ ਨੂੰ ਕੋਹ-ਕੋਹ ਕੇ ਮਾਰਨ ਵਾਲੀਆਂ ਭੀੜਾਂ ਦਾ ਮੁਖੀ ਹੈ। ਮਤਲਬ ਉਹ ਮੁਖੀ ਹੈ ਤੇ ਉਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ, ਉਸ ਦੇ ਹੁਕਮਾਂ ਦੇ ਉੱਤੇ, ਉਸ ਦੇ ਕਹਿਣ ਦੇ ਉੱਤੇ ਜਿਹੜਾ ਹੈ ਇੱਕ ਉਸ ਦੀ ਟੀਮ ਹੈ ਤੇ ਉਹ ਨਿਰਧਾਰਤ ਕਰਦੇ ਨੇ ਸਾਰਾ ਕੁਝ ਕਿ ਕੌਣ SGPC ਦਾ ਪ੍ਰਧਾਨ ਹੋਵੇ, ਕੌਣ ਅਕਾਲੀ ਦਲ ਦਾ ਪ੍ਰਧਾਨ ਹੋਵੇ, ਕੌਣ ਦਮਦਮੀ ਟਕਸਾਲ ਦਾ ਮੁਖੀ ਹੋਵੇ, ਉਹ ਨਿਰਧਾਰਤ ਕਰਦਾ, ਅਤੇ ਕੌਣ ਅਕਾਲ ਤਖਤ ਦਾ ਜਥੇਦਾਰ ਹੋਵੇ ਜਾਂ ਕਾਰਜਕਾਰੀ ਜਥੇਦਾਰ ਹੋਵੇ, ਉਹਦੀ ਟੀਮ ਨਿਰਧਾਰਤ ਕਰਦੀ ਹੈ, ਉਹ ਨਿਰਧਾਰਤ ਕਰਦਾ। ਤੇ ਇਹ ਇੱਥੋਂ ਤਾਂ ਹੁਣ ਇਹ ਗੱਲ ਸਪਸ਼ਟ ਹੋ ਗਈ ਨਾ ਕਿ ਅਜੀਤ ਡੋਵਾਲ, ਨਰਿੰਦਰ ਮੋਦੀ, ਅਮਿਤ ਸ਼ਾਹ, ਐਸ ਜੈਸ਼ੰਕਰ, ਇਹ RSS ਦੇ ਤਿਆਰ ਕੀਤੇ ਹੋਏ ਬੰਦੇ ਚੁਣ ਕੇ ਬੜੇ ਮਤਲਬ ਸਿਸਟਮੈਟਿਕ ਤਰੀਕੇ ਨਾਲ RSS ਉੱਥੇ ਉਸ ਤਰੀਕੇ ਨਾਲ ਉਹਨਾਂ ਨੇ ਉਹਨਾਂ ਨੂੰ ਨਾਮਜ਼ਦ ਕੀਤਾ। ਹੁਣ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ 1925 ਦੇ ਵਿੱਚ ਜਦੋਂ RSS ਬਣਦੀ ਹੈ, ਇਸ ਮੋਟਿਵ ਨਾਲ ਨਹੀਂ ਬਣਦੀ ਕਿ ਉਹਨਾਂ ਨੇ ਕਦੇ ਰਾਜ ਕਰਨਾ ਹਿੰਦੁਸਤਾਨ ਦੇ ਉੱਤੇ ਜਾਂ ਉਹ ਕਿਤੇ ਮਤਲਬ ਉਹ ਕਰਨਗੇ। ਉਹਨਾਂ ਨੇ ਇੱਕ ਬੀਜ ਬੀਜਿਆ ਤੇ ਬੀਜ ਜਿਹੜਾ ਹੈ ਉਹ ਇਹ ਉਮੀਦ ਨਾਲ ਨਹੀਂ ਬੀਜਿਆ ਕਿ ਕਦੇ ਇਹ ਦਰਖਤ ਬਣੂਗਾ। ਬਣਨਾ ਦਰਖਤ ਉਸਨੇ, ਇਹ ਤਾਂ ਜਦੋਂ ਬੀਜ ਬੀਜ ਹੀ ਦਿੱਤਾ, ਉਹਨੇ ਬਣਨਾ ਹੁੰਦਾ। ਕਦੋਂ ਬਣੇਗਾ, ਕਿਵੇਂ ਬਣੇਗਾ, ਕਿਹੜੇ ਫਲ ਲੱਗਣਗੇ ਜਾਂ ਜ਼ਹਿਰ ਲੱਗੂਗੇ ਉਸਨੂੰ, ਇਸ ਗੱਲ ਦੀ ਉਹਨਾਂ ਨੇ ਚਿੰਤਾ ਨਹੀਂ ਕੀਤੀ ਹੈਗੀ। ਉਹਨਾਂ ਨੇ ਬੀਜ ਬੀਜਿਆ ਇਸ ਮੋਟਿਵ ਨਾਲ ਕਿ ਅਸੀਂ ਜਿਹੜਾ ਝੂਠ ਦੀ ਪਰੰਪਰਾ ਹੈ ਬਾਹਮਣਾਂ ਦੀ, ਹਿੰਦੂਆਂ ਦੀ, ਅਸੀਂ ਉਸ ਨੂੰ ਬਚਾ ਕੇ ਕਿਵੇਂ ਰੱਖਣਾ ਤੇ ਜਿਹੜਾ ਸਾਡਾ ਵਰਨ ਆਸ਼ਰਮ ਹੈ, ਇਹਨੂੰ ਆਂਚ ਆਉਣ ਤੋਂ ਕਿਵੇਂ ਬਚਾ ਕੇ ਰੱਖਣਾ। ਸਾਨੂੰ ਸੱਤਾ ਆਵੇ ਸਾਡੇ ਹੱਥ ਦੇ ਵਿੱਚ, ਅਸੀਂ ਰਾਜ ਕਰੀਏ ਜਾਂ ਨਾ ਕਰੀਏ। ਤੇ ਉਸ ਨੂੰ ਸਮਰਪਿਤ ਹੋ ਗਏ ਕਿ ਅਸੀਂ ਵਰਨ ਆਸ਼ਰਮ ਨੂੰ ਕਿਵੇਂ ਬਚਾਉਣਾ।